3 ਮਿਲੀਅਨ ਦੀ ਚੋਰੀ ਹੈ ਜੀ। ਉਹਦੇ ਵਿੱਚ ਹੋਰ ਕੌਮ ਦੇ ਵੀ ਹੈਗੇ ਤੇ ਸਾਡੇ ਵੀ ਹੈਗੇ। ਉਹਦੇ 'ਚ ਜਿਹੜੇ ਸਮਾਨ ਕਿਹੜਾ ਹਾਈ ਐਂਡ ਦੇ ਜਿਹੜੇ ਟੂਲਸ ਨੇ, ਇਹੋ ਜਿਹਾ ਕੁਛ ਚੋਰੀ ਕੀਤਾ ਗਿਆ। ਔਰ ਉਹਨਾਂ ਨੇ ਵੇਅਰ ਹਾਊਸ ਕਿੱਥੇ ਬਣਾਇਆ ਹੋਇਆ, ਕਈਆਂ ਨੇ ਆਪਦੇ ਗਰਾਜਸ ਵਿੱਚ ਆ, ਘਰ ਦੇ ਵਿੱਚ ਆ, ਕਈ ਹੋਰ ਥਾਵਾਂ ਦੇ ਉੱਤੇ ਆ, ਜਿਹੜੇ ਤੇ ਦਸੰਬਰ 24 ਦਾ ਇਹ ਜਿਹੜੀ ਪੁਲਿਸ ਹੈ ਟੋਰਾਂਟੋ ਦੇ ਵਿੱਚ ਜੀ, ਉਹਦਾ ਆਪਰੇਸ਼ਨ ਚੱਲ ਰਿਹਾ ਸੀਗਾ। ਉਸ ਦੇ ਵਿੱਚ ਉਹਨਾਂ ਨੇ ਫਿਰ ਅਖੀਰ ਬੰਦੇ ਉਹ 'ਤੇ ਚਾਰਜ ਕੀਤੇ ਨੇ ਜੀ। ਚਾਰ ਮੈਂ ਤੁਹਾਨੂੰ ਦੱਸ ਹੀ ਦਿੰਦਾ ਜੀ। ਲਖਵਿੰਦਰ ਨੇ ਜੀ, ਕੈਲਡਨ ਤੋਂ ਨੇ, ਮਨੀਸ਼ ਨੇ ਹੈਗੇ ਨੇ ਜੀ, ਮਿਸਿਸਾਗਾ ਤੋਂ ਨੇ, ਜਗਦੀਸ਼ ਹੈਗੇ ਨੇ ਜੀ, 43 ਸਾਲਾਂ ਦੇ ਨੇ, ਇਹ ਬਰੈਂਪਟਨ ਤੋਂ ਨੇ ਜੀ, ਤੇ ਹਰਪ੍ਰੀਤ ਹੋਣੀ ਆ ਜੀ ਮਿਸਿਸਾਗਾ ਦੇ। ਲਾਸਟ ਨੇਮਸ ਹੈਗੇ ਮੇਰੇ ਕੋਲ, ਮੈਂ ਜਾਣ ਕੇ ਡਿਸਕਸ ਨਹੀਂ ਜੀ ਕਰਨਾ ਚਾਹੁੰਦਾ। ਯਾਨੀ ਇਹ ਚਾਰ ਬੰਦੇ ਨੇ ਜੀ ਜਿਹੜੇ ਇਹਨਾਂ ਨੂੰ ਉਸ ਮਾਮਲੇ ਦੇ ਵਿੱਚ ਚਾਰਜ ਕੀਤਾ ਗਿਆ। ਅੱਗੇ ਵੀ ਕਈ ਵਾਰ ਕਹਿਣਾ ਹੁੰਦਾ ਯਾਰ, ਆਪਾਂ ਕਰਨ ਕੀ ਆਏ ਸੀ ਜਦੋਂ ਪਿੰਡੋਂ ਤੋਂ ਸੇ ਸ਼ਹਿਰੋਂ ਤੋਂ ਅਸੀਂ ਤੁਰੇ ਸੀਗੇ, ਆਪਦੇ ਕੀ ਕਿੰਨਾ ਕੁਛ ਸੋਚ ਕੇ ਤੁਰੇ ਹੋਵੋਗੇ, ਕੀ ਕੁਛ ਕਰਾਂਗੇ, ਤੇ ਇੱਥੇ ਆ ਕੇ ਆਹ ਕੁਛ ਕਰਨ ਲੱਗੇ ਹੋਏ ਹੋ। ਕੋਈ ਸਮਾਂ ਸੀ ਸਾਡੇ ਲੋਕਾਂ ਦਾ ਨਾਂ ਇਹੋ ਜਿਹਾ ਕਦੇ ਨਹੀਂ ਸੀ ਆਉਂਦਾ, ਕਦੇ ਵੀ ਨਹੀਂ ਸੀ, ਬਿਲਕੁਲ ਨਹੀਂ ਸੀ। ਸਾਡੇ ਹੁਣ ਕਿਤੇ ਵੀ ਕੋਈ ਘਟਨਾ ਵਾਪਰਦੀ ਹੈ ਤਾਂ ਦੇਖੀਦਾ ਵੀ ਉਹਦੇ 'ਚ ਸਾਡਾ ਨਾਂ ਤਾਂ ਨਹੀਂ ਹੈ, ਪਰ ਸ਼ੁਕਰ ਕਰੀਦਾ, ਸ਼ੁਕਰ ਹੈ ਜੀ ਸਾਡੇ ਬੰਦੇ ਦਾ ਨਾਂ ਹੈ ਨਹੀਂ ਗਾ। ਆ ਫੇਰ ਆ ਗਿਆ।